ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਚਲੋ ਜੀ, ਆਪਾਂ ਬਣਾ ਰਹੇ ਹਾਂ ਅੱਜ ਪਰੌਂਠੇ, ਮੇਥੀ ਵਾਲੇ ਪਰੌਂਠੇ ਹੈ ਜੀ, ਕਿਉਂਕਿ ਬੱਚਿਆਂ ਦੇ ਟਿਫਨ ਵੀ ਰੈਡੀ ਹੋ ਜਾਣਾ ਹੈ। ਔਰ ਮੇਥੀ ਵਾਲੇ ਪਰੌਂਠੇ ਗਰਮਾ ਗਰਮ। ਲੋ ਜੀ, ਬਣ ਰਹੇ हैं ਮੇਥੀ ਵਾਲੇ ਪਰੌਂਠੇ। लो जी, ये है जी मेथी के परांठे और दही भी है साथ में, ऐसी बात नहीं है भाई, ये दही भी है साथ में, साथ में दही है और परोंठा है जी, गर्मा गर्म परोंठा। एक मिनट की हो जाए। लो जी, ਔਰ ਬੱਚਿਆਂ ਨੇ ਟਿਫਨ ਲੈ ਕੇ ਜਾਣੇ, ਤਾਂ ਕਰਕੇ ਮੈਂ ਸੋਚਿਆ ਵੀ ਆਪਾਂ ਅੱਜ ਅ, ਮੇਥੀ ਵਾਲੇ ਪਰੌਂਠੇ ਬਣਾ ਦਈਏ। ਔਰ ਜੋਤ ਐਂਡ ਰੂਪੀ ਹਲੇ ਸਕੂਲ ਵਾਸਤੇ ਤਿਆਰ ਹੋਣਾ ਪਹਿਲਾਂ।
ਉਰੇ ਕੇ ਬੈਠਿਆ, ਮੰਮਾ ਅੰਦਰ ਨਹੀਂ ਆਣ ਦਿੰਦੀ। ਨਹੀਂ, ਉਹ ਨਹੀਂ, ਓ ਕੋਈ ਨਹੀਂ ਪਿਆਰ ਕਰਦਾ ਜੀ ਉਹਨੂੰ। ਅੱਖਾਂ ਕਿੱਧਰ ਜਾਂਦੇ ਨੇ ਭੂਤ ਵਰਗੀਆਂ। ਉਹ ਭੂਤ ਲੱਗ ਰਿਹਾ।
ਇੱਕ ਮਾਸ਼ਨ ਲਿਓ ਕਿਆ ਖਾ ਰਿਹਾ, ਕਿਆ ਖਾ ਰਿਹਾ ਹੁਣ ਤੂੰ ਰਾਤ? ਉਹ ਰੜਕਾ ਖਾ ਗਿਆ ਮੇਰਾ ਸਿੰਖਾਂ ਵਾਲਾ। ਉਹ ਬਦਤਮੀਜ਼ ਜੇ, ਹਟਦਾ ਨਹੀਂ ਤੋ ਸਾਰਾ ਰੜਕਾ ਖਾ ਲਿਆ ਤੰਨੇ। ਪਤਾ ਨਹੀਂ ਕਿਆ ਕਰੇਗਾ ਸਿੰਖਾਂ ਕੱਢ ਕੇ ਇਸਕੀਆਂ। ਚੱਲ ਦੌੜ ਜਾ, ਦੌੜ ਜਾ, ਦੌੜ ਜਾ, ਪੁੱਠੇ ਕੰਮ ਕਰ ਰਿਹਾ ਹੈ। ਹੁਣ ਖਾਈ ਤੂੰ ਮੇਰਾ ਰੜਕਾ, ਉੱਪਰ ਰੱਖਾਂ ਚੱਕ ਕੇ। ਤੋ ਲਿਓ ਖਾ ਰਿਹਾ ਮੇਰਾ ਤਿੱਲਾਂ ਵਾਲਾ ਰੜਕਾ। ਔਰ ਅਸੀਂ ਇਹ ਤਾਰ ਤੇ ਜਿਹੜੇ ਲੱਗੇ ਵੇ ਤੇ ਪਰਾਂ ਦਰਵਾਜ਼ੇ ਕੇ ਮੂਹਰੇ ਪਰਾਂ ਲੱਗੇ ਵੇ ਤੇ ਨਾ ਦੀਵਾਲੀ ਨੂੰ, ਇਹ ਤਾਰ ਤੇ ਆਪਾਂ ਨੇ ਹੁਣ ਇਹਨੂੰ ਨਾ ਪੈਕ ਕਰਕੇ ਲਿਫਾਫੇ ਕੇ ਵਿੱਚ ਰੱਖ ਦੂੰਗੇ, ਅਗਲੇ ਸਾਲ ਫੇਰ ਕੰਮ ਆ ਜਾਏਂਗੇ। ਓਏ ਗੰਦੇ ਜੇ। ਔਰ ਰੁਪੈਂਜਲ ਦੇਖ ਰਹੀ ਹੈ ਟੀਵੀ। ਰੁਪੈਂਜਲ, ਟੀਵੀ ਨਹੀਂ ਲਗਾਇਆ? ਚਲੋ ਜੀ, ਬੱਚਿਆਂ ਨੂੰ ਰੈਡੀ ਸ਼ੇਡੀ ਕਰ ਦਈਏ, ਸਵੇਰ ਦਾ ਟਾਈਮ ਹੈ, ਸਾਢੇ ਸੱਤ ਹੋ ਗਏ, ਸਕੂਲ ਜਾਣਾ ਬੱਚਿਆਂ ਨੇ। ਬਾਈਏ ਜੀ ਸਿਰ ਸੁਰ ਨਿਆਣਿਆਂ ਦਾ ਤਿਆਰ ਕਰੀਏ ਆਪਾਂ ਹੁਣ ਇਹਨਾਂ ਨੂੰ। ਤੇ ਲੋ ਜੀ, ਇੱਧਰ ਬੱਚੇ ਜਾ ਚੁੱਕੇ ਤੇ ਸਕੂਲ ਔਰ ਮੈਂ ਲੱਗੀ ਤੀ ਭਾਂਡੇ ਮਾਂਜਣ, ਕਿਉਂਕਿ ਵਕੀਲ ਸਾਹਿਬ ਵੀ ਕੋਰਟ ਚਲੇ ਗਏ ਔਰ ਹੁਣ ਵਾਰੀ ਹੈ ਮੇਰੀ ਭਾਂਡੇ ਮਾਂਜਣ ਦੀ। ਉਸ ਤੋਂ ਬਾਅਦ ਲਾਉਂਗੀ ਮੈਂ ਝਾੜੂ ਪੋਚਾ। ਅੱਜ ਥੋੜੀ ਜਿਹੀ ਡਸਟਿੰਗ ਕਰਨੀ ਹੈ ਮੈਨੂੰ, ਕਿਉਂਕਿ ਕਈ ਦਿਨ ਹੋ ਗਏ ਨਾ ਇੱਕ ਡਸਟਿੰਗ ਕਰਨ ਵਾਲਾ, ਪੱਖੇ ਪੁੱਖੇ ਸਾਫ਼ ਕਰਨੇ ਵਾਲਾ ਡਸਟਰ ਲਿਆਣਾ ਹੋਇਆ ਤਾਂ, ਲੇਕਿਨ ਉਹ ਕਿਤੇ ਭੁੱਲ ਗਏ ਤੇ ਰੱਖ ਕੇ, ਹੁਣ ਮੇਰੇ ਹੱਥ ਲੱਗਿਆ ਤੇ ਅੱਜ ਅਸੀਂ ਸਾਫ਼ ਕਰਾਂਗੇ ਪੱਖੇ ਪੁੱਖੇ, ਥੋੜੀ ਜਿਹੀ ਡਸਟਿੰਗ ਵਗੈਰਾ ਕਰਾਂਗੀ। ਉਸ ਤੋਂ ਬਾਅਦ ਮੈਂ ਲਾਉਂਗੀ ਝਾੜੂ ਪੋਚੇ। ਔਰ ਫਿਲਹਾਲ ਪਹਿਲਾਂ ਭਾਂਡੇ ਮਾਂਜ ਲਾਂ। ਤੇ ਅੱਜ ਮੇਰਾ ਮਨ ਵੀ ਉਦਾਸ ਤਾ, ਇੱਕ ਗੱਲ ਬਾਰ-ਬਾਰ ਮੈਨੂੰ ਵੱਢ ਕੇ ਖਾ ਰਹੀ ਤੀ, ਕਿਉਂਕਿ ਜਿਹੜੀਆਂ ਗੱਲਾਂ ਆਪਣੇ ਕੁਝ ਚੁਗਲੀਆਂ ਵਗੈਰਾ ਕਰ ਲੈਂਦੇ ਆ ਹਨਾ, ਘਰ ਦੇ ਵਿੱਚੋਂ ਹੀ ਹੁੰਦੇ ਆ, ਇਹ ਜਦ ਤੁਹਾਨੂੰ ਬਾਹਰੋਂ ਪਤਾ ਲੱਗਦੀ ਹੈ ਨਾ ਵੀ ਤੁਹਾਡੇ ਬਾਰੇ ਇਹ ਚੀਜ਼ ਕਹੀ ਹੈ ਕਿਸੇ ਨੇ, ਫਿਰ ਮਨ ਦੇ ਵਿੱਚ ਬਹੁਤ ਜ਼ਿਆਦਾ ਖਿਆਲ ਆਉਂਦੇ ਆ ਕਿ ਮੈਂ ਤਾਂ ਇੰਨਾ ਚੰਗਾ ਸਮਝਦੀ ਆ ਸਭ ਨੂੰ, ਫਿਰ ਮੇਰੀਆਂ ਕੋਈ ਗੱਲਾਂ ਕਿਉਂ ਕਰਦਾ ਬਾਹਰ, ਹਨਾ। ਮੈਂ ਵੀਡੀਓ ਬਣਾਉਂਦੀ ਆ, ਕੋਈ ਕਹਿੰਦਾ ਵੀਡੀਓ ਬਣਾਉਂਦੀ ਆ, ਫਲਾਣਾ ਇਹ ਕਰਦੀ ਆ। ਆਪਣੇ ਘਰ ਦੇ ਲੋਕ ਹੀ ਹੁੰਦੇ ਆ ਜਿਹੜੇ ਬਾਹਰ ਜਾ ਕੇ ਢੰਡੋਰਾ ਪਿੱਟਦੇ ਆ। ਦੇਖੋ, ਮੈਂ ਵੀਡੀਓ ਬਣਾਉਂਦੀ ਆ, ਤੁਸੀਂ ਸਾਰੇ ਦੇਖਦੇ ਹੋ ਮੇਰੀ ਵੀਡੀਓ, ਕਦੇ ਵੀ ਕੋਈ ਗਲਤ ਨਹੀਂ ਹੁੰਦੀ। ਦੁਨੀਆ ਕੇ ਵਿੱਚ ਮੈਂ ਕਹਿੰਦੀ ਆ ਕਰੋੜਾਂ ਹੀ ਵਲੋਗਰ ਹੋਣੇ ਆ ਜਿਹੜੇ ਵੀਡੀਓ ਬਣਾ ਰਹੇ ਆ, ਵੀਡੀਓ ਬਣਾ ਬਣਾ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਆ, ਹਨਾ ਸਾਰੇ। ਦੇਖੋ, ਮੈਨੂੰ ਇਹ ਨਹੀਂ ਹੈਗਾ ਕਿ ਮੈਨੂੰ ਕੋਈ ਇਕਨੋਮਿਕਲੀ ਤੰਗੀ ਹੈ, ਮੈਨੂੰ ਕੋਈ ਪੈਸੇ ਦੀ ਤੰਗੀ ਹੈ, ਨਾ, ਨੈਵਰ ਨੋ, ਕਿਉਂਕਿ ਵਾਹਿਗੁਰੂ ਨੇ ਦਿੱਤਾ ਹੋਇਆ ਸਭ ਕੁਝ ਹੈ। ਪਰ ਮੈਨੂੰ ਇੱਕ ਸ਼ੌਂਕ ਹੈ, ਇੱਕ ਮੈਨੂੰ ਜਜ਼ਬਾ ਹੈ ਕਿ ਮੈਂ ਵੀ ਕੁਝ ਕਰਕੇ ਦਿਖਾਣਾ ਹੈ। ਇਸ ਕਰਕੇ ਮੈਂ ਵੀਡੀਓ ਬਣਾਉਂਦੀ ਹਾਂ ਆਪਣੇ ਬੱਚਿਆਂ ਦੀ, ਆਪਣੇ ਘਰ ਪਰਿਵਾਰ ਦੀ। ਅਗਰ ਕੋਈ ਕਹਿੰਦਾ ਕਿ ਸਾਨੂੰ ਵੀ ਵੀਡੀਓ ਦੇ ਵਿੱਚ ਲੈ ਲਓ ਤਾਂ ਮੈਂ ਵੀਡੀਓ ਬਣਾਉਂਦੀ ਹਾਂ, ਅਦਰਵਾਈਜ਼ ਮੈਂ ਵੀਡੀਓ ਨਹੀਂ ਬਣਾਉਂਦੀ, ਹਨਾ। ਤੇ ਮੈਨੂੰ ਇਹ ਗੱਲ ਸੁਣੀ ਹੈ ਕਿ ਵੀਡੀਓ ਬਣਾਉਂਦੀ ਹੈ, ਫਲਾਣਾ ਇਹ ਹੈ, ਉਹ ਹੈ, ਤੇ ਮੈਨੂੰ ਗੁੱਸਾ ਆਉਂਦਾ ਕਿ ਤੁਸੀਂ ਲੈਣਾ ਰੱਬ ਦਾ ਨਾਂ ਹੈ, ਜਾਣਾ ਤੁਸੀਂ ਗੁਰੂ ਘਰ ਹੈ ਔਰ ਚੁਗਲੀਆਂ ਤੁਸੀਂ ਮੇਰੀਆਂ ਕਰਨੀਆਂ। ਉਹ ਬਾਈ ਟਿਕ ਜੋ, ਹਨਾ, ਰੱਬ ਤੋਂ ਡਰੋ। ਤੁਸੀਂ ਗੁਰੂ ਘਰ ਜਾਂਦੇ ਹੋ, ਤੁਸੀਂ ਗੁਰੂ ਘਰ ਦੇ ਵਿੱਚ ਜੋ ਗਿਆਨ ਲੈ ਕੇ ਆਉਂਦੇ ਹੋ ਉਹ ਗਿਆਨ ਦਾ ਅਮਲ ਕਰਿਆ ਕਰੋ, ਹਨਾ। ਤੇ ਲੋ ਜੀ, ਵਕੀਲ ਸਾਹਿਬ ਚਲੇ ਗਏ ਕੋਰਟ ਔਰ ਮੈਂ ਹੁਣ ਲਗਾਉਂਗੀ ਗੇਟ, ਫਿਰ ਲਾਉਂਗੀ ਝਾੜੂ ਪੋਚਾ। ਔਰ ਲਿਓ ਰਹਿ ਗਿਆ ਕੱਲਾ, ਕਿਉਂਕਿ ਲਿਓ ਦਾ ਲੱਗ ਨਹੀਂ ਰਿਹਾ ਜੀ। ਹੁਣ ਬੱਚੇ ਵੀ ਸਕੂਲ ਚਲੇ ਗਏ ਔਰ ਲਿਓ ਦਾ ਵਿਚਾਰੇ ਦਾ ਬਿਲਕੁਲ ਵੀ ਦਿਲ ਨਹੀਂ ਲੱਗਣਾ। ਲਿਓ ਬਸ ਮੇਰੇ ਨਾਲ ਖੇਡੀ ਜਾਂਦਾ, ਮੈਂ ਵੀ ਕੱਲੀ ਓ ਰਹਿੰਦੀ ਆ, ਮੇਰਾ ਔਰ ਲਿਓ ਦਾ ਦਿਲ ਲੱਗ ਜਾਂਦਾ ਬਹੁਤ ਜ਼ਿਆਦਾ, ਅਸੀਂ ਦੋਨੋਂ ਹੀ ਗੱਲਾਂ ਮਾਰੀ ਜਾਂਦੇ ਆ ਫਿਰ। ਤੇ ਲੋ ਜੀ, ਹੁਣ ਮੈਂ ਲੱਗ ਰਹੀ ਹਾਂ ਡਸਟਿੰਗ ਕਰਨ। ਇਹ ਵਾਲਾ ਕਹਿ ਰਹੀ ਤੀ ਮੈਂ, ਜੋ ਡਸਟਰ ਹੈ ਨਾ, ਇਹ ਵਾਲਾ ਪੱਖੇ ਪੁੱਖੇ ਸਾਫ਼ ਕਰਨੇ ਵਾਲਾ, ਇਹ ਦੀਵਾਲੀ ਤੋਂ ਪਹਿਲਾਂ ਦਾ ਲਿਆਂਦਾ ਹੋਇਆ, ਪਰ ਮੇਰੇ ਹੱਥ ਨਹੀਂ ਲੱਗਿਆ ਕਿਉਂਕਿ ਗੱਡੀ 'ਚ ਭੁੱਲ ਗਏ ਤੇ ਅਸੀਂ ਕਿਤੇ ਰੱਖ ਕੇ, ਕਿਸੇ ਦੀ ਗੱਡੀ ਤੀ, ਉਹਦੇ ਵਿੱਚ ਹੀ ਰਹਿ ਗਿਆ ਤਾਂ। ਤੇ ਵਕੀਲ ਸਾਹਿਬ ਕੱਲ ਲੈ ਕੇ ਆਏ ਆ, ਇਹ ਉਹਦੇ ਵਿੱਚ ਹੀ ਪਿਆ ਰਹਿ ਗਿਆ ਤਾਂ ਸਾਡਾ। ਤੇ ਮੇਰੇ ਯਾਦ ਆ ਗਿਆ ਕਿ ਮੈਂ ਪੱਖੇ ਸਾਫ਼ ਕਰਨੇ ਆ। ਵੈਸੇ ਮੈਂ ਪੱਖੇ ਸਾਫ਼ ਦੀਵਾਲੀ ਤੋਂ ਪਹਿਲਾਂ ਕਰਤੇ ਤੇ ਹੁਣ ਚੰਗੀ ਤਰ੍ਹਾਂ ਦੁਬਾਰਾ ਸਾਫ਼ ਕਰ ਰਹੀ ਹਾਂ। ਮੈਨੂੰ ਆਦਤ ਹੈ ਕਿ ਜਦ ਵੀ ਮੈਂ ਝਾੜੂ ਪੋਚਾ ਲਾਨੀ ਆ, ਥੋੜੀ ਥੋੜੀ ਡਸਟਿੰਗ ਡੇਲੀ ਕੀ ਡੇਲੀ ਕਰੀ ਜਾਂਦੀ ਆ, ਕਿਉਂਕਿ ਇਹਦੇ ਨਾਲ ਨਾ ਕੰਮ ਨਹੀਂ ਵੱਧਦਾ ਹੈਗਾ। ਜੇ ਆਪਾਂ ਕਦੀ ਕਰਨੀ ਓ ਨਹੀਂ ਹੈਗੀ, ਕੰਮ ਤਾਂ ਵਧਣਾ ਹੀ ਹੈ, ਹਨਾ। ਇਸ ਕਰਕੇ ਥੋੜੀ ਥੋੜੀ ਡਸਟਿੰਗ ਜਿੰਨੀ ਵੀ ਹੁੰਦੀ ਹੈ ਡੇਲੀ ਕੀ ਡੇਲੀ ਕਰਦੀ ਆ ਮੈਂ, ਇਹਦੇ ਨਾਲ ਜ਼ਿਆਦਾ ਗੰਦ ਨਹੀਂ ਪੈਂਦਾ ਹੈਗਾ। ਚਲੋ ਜੀ, ਜਸਟ ਕੰਮ ਧੰਦਾ ਮੇਰਾ ਹੋ ਗਿਆ ਸਾਰਾ ਫਿਨਿਸ਼, ਹੁਣੀ ਵਿਹਲੀ ਹੋਈ ਆ, ਫਟਾਫਟ ਕੰਮ ਨਿਬੇੜਿਆ, ਕਿਉਂਕਿ ਜੋ ਸਾਡਾ ਬਾਹਰ ਥੋੜੀ ਜੀ ਜਗ੍ਹਾ ਨਾ, ਥੋੜੀ ਜਿਹੀ ਹੋਇਆ, ਜ਼ਿਆਦਾ ਤਾਂ ਨਹੀਂ ਹੈ, ਉੱਥੇ ਨਾ ਲਸਣ ਬੀਜ ਰਹੇ ਆ। ਮਤਲਬ ਅਸੀਂ ਇੱਕ ਦੀਦੀ ਲਾਏ ਆ ਨੇੜੇ ਵਾਲੇ, ਦੀਦੀ ਔਰ ਵੀਰ ਜੀ ਲੱਗਦੇ ਆ ਸਾਡੇ, ਤੇ ਉਹ ਕੰਮ ਕਰ ਰਹੇ ਆ ਉੱਥੇ। ਤੇ ਮੈਂ ਦੇਣ ਜਾ ਰਹੀ ਆ ਚਾਹ ਉਹਨਾਂ ਨੂੰ, ਹੁਣੀ ਚਾਹ ਬਣਾ ਕੇ ਹਟੀ ਆ। ਤੇ ਲਸਣ ਬੀਜ ਰਹੇ ਆ, ਬਾਕੀ ਮੈਨੂੰ ਲੱਗਦਾ ਹੋਰ ਪਤਾ ਨਹੀਂ ਕੀ ਆਇਆ, ਵਕੀਲ ਸਾਹਿਬ ਨੇ ਕਿਆ ਕਰਵਾਇਆ, ਬਾਕੀ ਮੈਨੂੰ ਪਤਾ ਨਹੀਂ। ਤੇ ਚਲੋ ਜੀ, ਆਪਾਂ ਚਾਹ ਬਣ ਗਈ ਹੈ ਤੇ ਉਹਨਾਂ ਨੂੰ ਚਾਹ ਦੇ ਕੇ ਆਉਂਦੇ ਆ ਜਿਹੜੇ ਕੰਮ ਕਰ ਰਹੇ ਆ ਉੱਥੇ ਵਿਚਾਰੇ। ਤੇ ਮੈਨੂੰ ਕਹਿ ਕੇ ਗਏ ਤੇ ਵਕੀਲ ਸਾਹਿਬ ਕੀ ਚਾਹ ਦੇ ਆਇਓ। ਤੇ ਫਿਲਹਾਲ ਹੁਣ ਮੈਂ ਦੇਣ ਜਾ ਰਹੀ ਹਾਂ ਚਾਹ। ਚੱਪਲ ਪਾ ਲਾਂ ਆਪਣੀ, ਲਿਓ ਬਾਰੇ ਠੀਕ ਹੈ, ਲਿਓ ਤੋਰੀ ਠੀਕ ਹੈ, ਠੀਕ ਹੈ, ਉਰੀ ਬੈਠੇ ਰਹੇ। तो लो जी, ਜਸਟ ਮੈਂ ਆਈ ਹਾਂ ਚਾਹ ਦੇ ਕੇ ਔਰ ਲਿਓ ਨੂੰ ਦੇਖੋ ਕਿਸ ਤਰ੍ਹਾਂ ਕਰ ਰਹੇ ਆ। ਲਿਓ, ਕਿਆ ਹੋਇਆ ਹੈ? ਹੂੰ ਭੁੱਖ ਲੱਗੀ ਹੈ। ਲਿਓ ਨੂੰ ਦੇਖਿਓ ਕਿਸ ਤਰ੍ਹਾਂ ਦੇਖ ਰਿਹਾ। ਲਿਓ ਨੂੰ ਆਏ ਹੋ ਗਿਆ ਮੈਨੂੰ ਘਰਾਂ ਛੱਡ ਗਈ ਤੀ। ਚੱਲ ਆਪਾਂ ਚਾਹ ਬਣਾਏਂਗੇ ਲਿਓ, ਚੱਲ।
ਲੋ ਜੀ, ਚਾਹ ਬਣਾਈ ਹੈ ਕੱਪ ਕੱਪ, ਕਿਉਂਕਿ ਵਕੀਲ ਸਾਹਿਬ ਦਾ ਫੋਨ ਆਇਆ, ਉਹ ਵੀ ਆ ਰਹੇ ਹੈ। ਹੈਲੋ, ਚਲੋ ਪਰਾਂ ਹੋ। ਬਣਾਈ ਹੈ ਜੀ ਚਾਹ ਕੱਪ ਕੱਪ। ਲਿਓ ਰਹਿਣ ਦੇ। ਤੇ ਲੋ ਜੀ, ਇੱਧਰ ਦੁਪਹਿਰ ਦਾ ਟਾਈਮ ਹੋ ਗਿਆ, ਡੇਢ ਵੱਜ ਚੁੱਕਿਆ ਔਰ ਬੱਚਿਆਂ ਦਾ ਵੀ ਟਾਈਮ ਹੋ ਗਿਆ ਆਉਣ ਦਾ, ਕਿਉਂਕਿ ਪੌਣੇ ਕੁ ਦੋ ਵਜੇ ਰੋਟੀ ਲੱਗੀ ਆ ਮੈਂ ਬਣਾਉਣ ਔਰ ਬੱਚੇ ਆਉਂਗੇ ਮੇਰੇ ਢਾਈ ਵਜੇ, ਕਿਉਂਕਿ ਛੁੱਟੀ ਲੇਟ ਹੋਣ ਲੱਗੀ ਨਾ, ਸਕੂਲ ਦਾ ਟਾਈਮ ਚੇਂਜ ਹੋ ਗਿਆ ਪੰਜਾਬ ਦਾ। ਮੇਰੇ ਬੱਚੇ ਪੰਜਾਬ ਦੇ ਸਕੂਲ ਦੇ ਵਿੱਚ ਜਾਂਦੇ ਆ, ਹਰਿਆਣੇ ਦੇ ਵਿੱਚ ਚੇਂਜ ਨਹੀਂ ਹੋਇਆ, ਪਰ ਪੰਜਾਬ 'ਚ ਚੇਂਜ ਹੋ ਗਿਆ। ਔਰ ਬਸ ਇਹੀ ਗੱਲ ਮੇਰੀ ਅੱਜ ਬਾਰ-ਬਾਰ ਮਨ ਕੇ ਵਿੱਚ ਘੁੰਮ ਰਹੀ ਤੀ ਕਿ ਜਿਹੜੀ ਗੱਲ ਆਪਣੇ ਘਰ ਦੇ ਵਿੱਚ ਹੁੰਦੀ ਹੈ, ਉਹ ਬਾਹਰ ਲੋਕਾਂ ਤੋਂ ਪਤਾ ਲੱਗਦੀ ਹੈ, ਹਨਾ? ਕਿਉਂ ਪਤਾ ਲੱਗਦੀ ਹੈ ਬਈ? ਜੇ ਆਪਣੇ ਘਰ ਦੇ ਲੋਕ ਬਾਹਰ ਗੱਲਾਂ ਕਰਦੇ ਆ ਤਾਂ ਹੀ ਪਤਾ ਲੱਗਦੀਆਂ। ਤੇ ਸਾਰਾ ਕਸੂਰ ਆਪਣੇ ਘਰ ਦੇ ਬੰਦੇ ਦਾ ਹੀ ਹੁੰਦਾ ਜਿਹੜੇ ਢੰਡੋਰਾ ਪਿੱਟਦੇ ਆ, ਹਨਾ? ਤੇ ਚਲੋ ਆਪਾਂ ਸੋਚ ਨਹੀਂ ਬਦਲ ਸਕਦੇ, ਲੇਕਿਨ ਉਹ ਰੱਬ ਰਾਖਾ ਬੈਠਿਆ, ਵਾਹਿਗੁਰੂ ਜੀ ਬੈਠਿਆ, ਜੈਸੀ ਕਰਨੀ ਵੈਸੀ ਭਰਨੀ, ਹਨਾ? ਕਹਿੰਦੇ ਆ ਨਾ, ਜੈਸੇ ਕੋ ਤੈਸਾ, ਜੋ ਕਰੂਗਾ ਸੋ ਭਰੂਗਾ। ਵਾਹਿਗੁਰੂ ਜੀ, ਮੈਂ ਬਸ ਇਹੀ ਕਹਿਣੀ ਹੁੰਨੀ ਆ ਕਿ ਵਾਹਿਗੁਰੂ ਜੀ, ਜੋ ਮੈਨੂੰ ਕਿਸੇ ਨੇ ਦਿੱਤਾ, ਜੋ ਮੇਰੇ ਨਾਲ ਕਿਸੇ ਨੇ ਕਰਿਆ, ਉਹਦਾ ਦੁੱਗਣਾ ਮਿਲੇ ਉਹਨੂੰ। ਬਸ ਵਾਹਿਗੁਰੂ ਅੱਗੇ ਹੀ ਅਰਦਾਸ ਕਰਦੀ ਹੁੰਨੀ ਆ, ਵਾਹਿਗੁਰੂ ਜੀ, ਜੋ ਮੈਨੂੰ ਕਿਸੇ ਨੇ ਦਿਆ, ਅਗਰ ਪਿਆਰ ਦਿਆ ਤਾਂ ਪਿਆਰ ਦੇ ਬਰਾਬਰ ਪਿਆਰ ਮਿਲੇ, ਅਗਰ ਮੈਨੂੰ ਨਫ਼ਰਤ ਦਈ ਆ ਤਾਂ ਮੈਨੂੰ ਤਾਂ ਡਬਲ ਨਫ਼ਰਤ ਮਿਲੇ ਅਗਲੇ ਨੂੰ ਵੀ, ਹਨਾ? ਤੇ ਵਾਹਿਗੁਰੂ ਜੀ, ਬਸ ਕਰਨਾ ਖਾਣਾ ਆਪੋ ਆਪਣਾ ਹੀ ਹੈ। ਇਹ ਕਹਿੰਦੇ ਆ ਨਾ, ਜਲਸੀ ਹੁੰਦੀ ਹੈ ਜਿਹੜੀ, ਜਲਸੀ ਕੋਈ ਬਾਹਰਲਾ ਬੰਦਾ ਨਹੀਂ ਕਰਦਾ, ਘਰ ਦੇ ਵਿੱਚ ਹੀ ਜਲਸੀ ਕਰਨੇ ਵਾਲੇ ਬੈਠੇ ਹੁੰਨੇ ਆ। ਤੇ ਬਸ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦੀ ਆ ਕਿ ਵਾਹਿਗੁਰੂ ਜੀ, ਦਿਨ ਦੁੱਗਣੀ ਰਾਤ ਚੌਗਣੀ ਮੇਰਾ ਕੰਮ, ਮੇਰਾ YouTube ਤੇ ਜੋ ਵਰਕ ਕਰ ਰਹੀ ਆ ਮੈਂ, ਇਹ ਤਰੱਕੀ ਕਰੇ, ਹਨਾ? ਮੈਨੂੰ ਕਿਸੇ ਦਾ ਮੁਹਤਾਜ ਨਾ ਬਣਾਈ ਵਾਹਿਗੁਰੂ ਜੀ। ਆਪਣੀ ਮਿਹਨਤ ਕਰ ਰਹੀ ਹਾਂ, ਤੁਹਾਡੀ ਸਾਰਿਆਂ ਦੀ ਸਪੋਰਟ ਦੀ ਲੋੜ ਹੈ ਜੀ ਮੈਨੂੰ ਬਹੁਤ ਜ਼ਿਆਦਾ। ਤੇ ਮੈਂ ਕੋਈ ਗਲਤ ਨਹੀਂ ਕਰ ਰਹੀ। ਮੇਰਾ ਚੈਨਲ ਤੁਸੀਂ ਦੇਖੋ, ਇੱਕ ਪਰਿਵਾਰ ਦੇ ਵਿੱਚ ਬੈਠ ਕੇ ਦੇਖਣ ਵਾਲਾ ਹੈ। ਪਰਿਵਾਰ ਦੇ ਵਿੱਚ ਬੈਠ ਕੇ ਤੁਸੀਂ ਮੇਰਾ ਚੈਨਲ ਦੇਖ ਸਕਦੇ ਹੋ। ਤੇ ਮੈਂ ਇਕੱਲੀ ਨਹੀਂ, ਬਹੁਤ ਜ਼ਿਆਦਾ ਦੁਨੀਆ ਤੇ ਵਲੋਗਰ ਹੈ, ਲੱਖਾਂ ਕਰੋੜਾਂ ਵਲੋਗਰ ਹੈ ਜਿਹੜੇ ਬਹੁਤ ਜ਼ਿਆਦਾ ਵਧੀਆ ਵਧੀਆ ਵੀਡੀਓ ਬਣਾਉਂਦੇ ਆ, ਆਪਣੇ ਪਰਿਵਾਰ ਨੂੰ ਦਿਖਾਉਂਦੇ ਆ। ਸਿਰਫ ਉਸੇ ਤਰ੍ਹਾਂ ਮੇਰਾ ਵੀ ਡੇਲੀ ਰੂਟੀਨ ਦਾ ਵਲੋਗ ਹੈ, ਤੁਸੀਂ ਜ਼ਰੂਰ ਦੇਖਿਆ ਕਰੋ ਜੀ ਸਾਰੇ ਜਣੇ। ਔਰ ਬਸ ਕਈਆਂ ਤੋਂ ਬਰਦਾਸ਼ਤ ਨਹੀਂ ਹੁੰਦਾ, ਇਸੇ ਕਰਕੇ ਲੱਤਾਂ ਬਾਹਾਂ ਖਿੱਚਣ 'ਚ ਕੋਈ ਕਮੀ ਨਹੀਂ ਛੱਡਦੇ ਵੀ ਇਹ ਬੰਦਾ ਅੱਗੇ ਨਾ ਵੱਧ ਜੇ, ਹਨਾ? ਤੇ ਮੈਂ ਇਹੀ ਕਹਿੰਨੀ ਆ ਵਾਹਿਗੁਰੂ ਅੱਗੇ ਦੇਖੋ, ਸਾਰੇ ਜਣਿਆਂ ਨੂੰ ਚੈਨਲ ਖੋਲਣਾ ਚਾਹੀਦਾ ਤੇ YouTube ਤੋਂ ਬਹੁਤ ਵਧੀਆ ਇਨਕਮ ਆਉਂਦੀ ਹੈ ਜੀ। ਮੇਰੀ ਵੀ ਇਨਕਮ ਸ਼ੁਰੂ ਹੋ ਗਈ ਹੈ ਵਾਹਿਗੁਰੂ ਦੀ ਕਿਰਪਾ ਨਾਲ, ਬਹੁਤ ਜ਼ਿਆਦਾ ਮਿਹਨਤ ਕਰੀ ਹੈ, ਤੁਹਾਡੇ ਸਾਰਿਆਂ ਦੀ ਸਪੋਰਟ ਵੀ ਹੈ ਜੀ ਮੈਨੂੰ। ਤੇ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ ਸਭ ਨੂੰ, ਜਿਨ੍ਹਾਂ ਜਿਨ੍ਹਾਂ ਨੇ ਮੈਨੂੰ ਸਪੋਰਟ ਕਰੀ ਹੈ। ਤੇ ਅੱਗੇ ਵੀ ਤੁਹਾਡੀ ਸਾਰਿਆਂ ਦੀ ਸਪੋਰਟ ਦੀ ਲੋੜ ਹੈ, ਤਾਂ ਕਿ ਜੋ ਜਲਦੇ ਆ ਉਹ ਜਲਦੇ ਹੀ ਰਹਿਣ, ਹਨਾ? ਰੀਸ ਤਾਂ ਥੋਤੋਂ ਹੋਣੀ ਨਹੀਂ, ਤੁਸੀਂ ਸੜਦੇ ਹੀ ਰਹੋਗੇ ਜਿਹੜੇ ਸੜਦੇ ਆ। ਤੇ ਪਲੀਜ਼ ਵਾਹਿਗੁਰੂ ਅੱਗੇ ਅਰਦਾਸ ਹੈ, ਅੱਗੇ ਵਾਧਿਆਂ ਨੂੰ ਦੇਖ ਕੇ ਖੁਸ਼ ਹੋਇਆ ਕਰੋ, ਜਿਵੇਂ ਮੈਂ ਖੁਸ਼ ਹੁੰਨੀ ਆ। ਮੈਂ ਕਹਿੰਦੀ ਆ ਚੰਗਾ ਕਿਸੇ ਨੇ ਵਧੀਆ ਕੰਮ ਕਰਿਆ, ਕੋਈ ਕੋਠੀ ਪਾ ਲਈ, ਵਧੀਆ ਹੋਇਆ ਕਿਸੇ ਨੇ ਪਾ ਲਈ, ਕਿਸੇ ਨੇ ਗੱਡੀ ਨਵੀਂ ਲਈ ਹੈ, ਵਧੀਆ ਹੋਇਆ ਕਿਸੇ ਨੇ ਗੱਡੀ ਲੈ ਲਈ, ਹਨਾ? ਵਧੀਆ ਸੋਚੋਗੇ ਆਪਣੇ ਨਾਲ ਵੀ ਵਧੀਆ ਹੋਊਗਾ। ਜੇ ਤੁਸੀਂ ਮਾੜਾ ਸੋਚੋਗੇ ਤਾਂ ਆਪਣੇ ਨਾਲ ਪਹਿਲਾਂ ਮਾੜਾ ਹੁੰਦਾ ਹੈ ਜੀ। ਲਿਓ ਜੋਤ ਆ ਗਈ, ਉਹ ਦੇਖ।
ਲੂਈ, ਇਹ ਚੀਕ ਖਾ ਰਿਹਾ ਨਾਲੀ ਕੀ ਓ।
ਲੈ ਬੁਲਾ ਜੋ ਤੁਸੀਂ।
ਓਏ, ਬੋਤਲ ਮਿਲ ਗਈ, ਬੋਤਲ ਮਿਲ ਗਈ, ਬੋਤਲ ਬੋਤਲ ਮਿਲ ਗਈ।
ਟ੍ਰੀਟ ਟ੍ਰੀਟ ਟ੍ਰੀਟ।
ਕਿੱਥੇ ਤੋਂ ਮਿਲੀ ਦੀ? ਬੱਸ ਮਾ ਦੇ ਕੇ ਉੱਥੇ ਬੱਸ ਮਾ ਰਹਿ ਗਈ थी। हाँ, ठीक है, ठीक है।
ਲਿਓ, ਆ ਜਾ।
अच्छा लगता है बोलना तो। लुईसी, आज ट्रीट ट्रीट क्या? डब्बा खड़का, डब्बा।
ਦੌੜ ਗਿਆ, ਟ੍ਰੀਟ ਲੈ ਆ, ਦੌੜ ਗਿਆ।
डब्बा खड़का दे, डब्बा।
ਦੌੜ ਕੇ ਜਾ।
कितना बड़ा वा यो था। ओ देख, मिट्टी खा रहा, ਟਾਇਰਾਂ ਕੀ ਮਿੱਟੀ ਖਾ ਰਿਹਾ ਖੁਰਚ ਖੁਰਚ ਕੇ।
ਉਹ ਮੂੰਹ ਵਾਲਾ ਨਹੀਂ ਮਿਲਦਾ ਇਸ।
हाँ, गंदा बच्चा लियो, लियो के छिੱਤਰ ਬੈਠੇ है।
ਬੱਡੋ।
गंदा बच्चा लियो, आजा बाहर। ये आएगा, आ गया, आ गया। ਪਾਪਾ ਦੇਖ ਕੇ ਵੜ ਨਹੀਂ ਰਹੇ, ਤੁਸੀਂ ਜਾਓ ਪਰਾਂ। ਲੋ ਜੀ, ਜਸਟ ਬੱਚੇ ਆ ਗਏ ਸਕੂਲ ਤੋਂ ਔਰ ਮੈਂ ਹੁਣ ਰੋਟੀ ਪਾਣੀ ਖਾ ਕੇ ਨਾ ਹੁਣੀ ਵਿਹਲੇ ਜਿਹੇ ਹੋ ਕੇ ਬੈਠੇ ਆ। ਭਾਂਡੇ ਮਾਂਜਾਂਗੀ ਠਹਿਰ ਕੇ। ਮੈਂ ਕਿਹਾ ਚੱਲ ਪਹਿਲਾਂ ਆਪਾਂ ਰੈਸਟ ਕਰ ਲਈਏ ਹਨਾ, ਤੇ ਆਰਾਮ ਤੋਂ ਭਾਂਡੇ ਮਾਂਜਾਂਗੀ। ਕੱਲ੍ਹ ਨੂੰ ਹੈ ਛੁੱਟੀ ਕਿਉਂਕਿ ਸੈਕੰਡ ਡੇ ਸੈਕੰਡ ਸੈਚਰਡੇ ਹੈ ਔਰ ਪਰਸੋਂ ਨੂੰ ਸੰਡੇ ਹੈ, ਤੇ ਬਾਕੀ ਦੇਖਦੀ ਹਾਂ, ਆਰਾਮ ਲੈ ਕੇ ਕਰਾਂਗੀ। ਔਰ ਅੱਜ ਮੈਂ ਲਈ ਆ ਗੋਭੀ, ਗੋਭੀ ਕੀ ਸਬਜ਼ੀ ਬਣਾਉਂਗੀ ਸ਼ਾਮ ਨੂੰ। ਔਰ ਫਿਲਹਾਲ ਬੱਚੇ ਅੰਦਰ ਰੈਸਟ ਕਰ ਰਹੇ ਆ, ਸਕੂਲ ਤੋਂ ਆਏ ਆ, ਥੱਕ ਜਾਂਦੇ ਆ ਹਨਾ, ਕਿਉਂਕਿ ਇੱਕ ਤਾਂ ਮੌਸਮ ਚੇਂਜ ਹੈ, ਇੱਕ ਸੁਸਤੀ ਜੀ ਵਾਲਾ ਮੌਸਮ ਹੈ। ਸਵੇਰੇ ਵੀ ਅੱਖ ਨਹੀਂ ਖੁੱਲਦੀ, ਐਂ ਦਿਲ ਕਰੀ ਜਾਂਦਾ ਵੀ ਨਿੱਘ ਕੇ ਵਿੱਚ ਲੁਕੇ ਪਏ ਰਹੋ ਰਜਾਈ ਕੇ ਵਿੱਚ। ਤੇ ਠੰਡ ਬਾਕੀ ਦੋ ਦਿਨਾਂ ਦੇ, ਦੇਖੋ ਮੈਂ ਕੋਟੀ ਪਾ ਲਈ ਅੱਜ, ਔਰ ਦੋ ਦਿਨਾਂ ਤੋਂ ਠੰਡ ਜੀ ਹੋਣੀ ਸ਼ੁਰੂ ਹੋ ਰਹੀ ਹੈ। ਕੈਮਰਾ ਥੋੜਾ ਜਿਹਾ ਸਾਫ਼ ਕਰਦਾ ਮੈਂ। ਤੋ ਫਿਲਹਾਲ ਠੰਡ ਜੀ ਹੋਣੀ ਸ਼ੁਰੂ ਹੋ ਗਈ ਹੈ। ਮੈਂ ਆਪਣੀ ਕੋਟੀ ਪਾ ਲਈ ਕੱਢ ਕੇ ਔਰ ਮੈਨੂੰ ਨੀਂਦ ਵੀ ਬਹੁਤ ਜ਼ਿਆਦਾ ਆ ਰਹੀ ਹੈ, ਦਿਲ ਕਰ ਰਿਹਾ ਕਿ ਮੈਂ ਸੋ ਜਾ। ਤੇ ਚਲੋ ਜੀ, ਮੈਂ ਵੀ ਸੋਨੀ ਆ ਹੁਣ, ਨੀਂਦ ਆ ਰਹੀ ਹੈ ਮੈਨੂੰ ਬਹੁਤ ਜ਼ਿਆਦਾ। ਤੇ ਮਿਲਦੇ ਹਾਂ ਜੀ ਅਗਲੇ ਵਲੋਗ ਦੇ ਵਿੱਚ, ਤੇ ਇੱਕ ਨਵਾਂ ਵਲੋਗ ਲੈ ਕੇ ਆਵਾਂਗੇ ਤੁਹਾਡੇ ਲਈ। ਤੇ ਟੇਕ ਕੇਅਰ ਜੀ ਸਭ ਨੂੰ, ਰੱਬ ਰਾਖਾ, ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ ਜੀ ਸਭ ਨੂੰ। ਬਾਏ ਬਾਏ ਜੀ।